ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ ਜੀ, ਉਹ ਰਹਿਣਗੇ RASIYA ਬ੍ਰੈਂਡ ਦੇ ਕੱਟ ਪੀਸ। ਸਾਡੇ ਕੋਲੇ ਪਲੇਨ ਪੀਸ ਵੀ ਕਾਫੀ ਅਵੇਲੇਬਲ ਹੈ ਜੀ, ਪਲੇਨ ਕੱਟ ਪੀਸ ਵੀ ਆ ਚੁੱਕੇ ਆ ਬਰਬਰੀ ਚੈੱਕ ਦੇ ਵਿੱਚ। ਇਹ ਵੀ ਅਸੀਂ ਤੁਹਾਨੂੰ ਵੀਡੀਓ 'ਚ ਓਪਨ ਕਰਕੇ ਦਿਖਾਵਾਂਗੇ। ਇਹ ਪਲੇਨ ਕੱਟ ਪੀਸ ਤੁਹਾਨੂੰ ਦਿਖਾ ਰਹੇ ਹਾਂ ਸਾਈਡ ਤੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਸਾਡੇ ਕੋਲੇ RASIYA ਦੇ ਵੀ ਕੱਟ ਪੀਸ ਪਹੁੰਚੇ ਹੋਏ ਆ ਤੇ ਦਾਸ ਬ੍ਰੈਂਡ ਦੇ ਵੀ ਕੱਟ ਪੀਸ ਪਹੁੰਚੇ ਹੋਏ ਆ, ਠੀਕ ਹੈ ਜੀ। ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਤਾਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਜਿਹੜਾ ਰੇਲਵੇ ਪੁਲ ਕ੍ਰਾਸ ਕਰਕੇ ਆਉਣਾ ਪਊਗਾ ਜੀ। ਉਹ ਜਦੋਂ ਤੁਸੀਂ ਪੁਲ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨਹੀਂ ਚੜ੍ਹਨਾ, ਉਹਦੀ ਰਾਈਟ ਸਾਈਡ ਆਉਣਾ ਤੇ ਫਸਟ ਗਲੀ ਜਿਹੜੀ ਆਊਗੀ ਜੀ, ਉਹਦੇ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲੋ ਹੁਣ ਅਸੀਂ ਲੱਗੇ ਆਪਣੀ ਵੀਡੀਓ ਸਟਾਰਟ ਕਰਨੀ ਜੀ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਜਿਹੜੇ ਇਸ ਵੇਲੇ RASIYA ਬ੍ਰੈਂਡ ਦੇ ਕੱਟ ਪੀਸ ਲੈ ਕੇ ਆਏ ਆ ਜੀ। ਇਹ ਵੀ ਅੱਜ ਵਾਲੇ ਪੀਸ ਬੜੇ ਸੋਹਣੇ ਜਿਹੇ ਪ੍ਰਿੰਟਿੰਗ ਰਹਿਣ ਵਾਲੀ ਆ। ਪ੍ਰਾਈਸ ਰਹੂਗਾ ਜੀ 100 ਰੁਪਏ ਪਰ ਮੀਟਰ। ਜਿਹੜੇ ਪੀਸ ਜੀ 1.5 ਮੀਟਰ ਤੋਂ ਲੈ ਕੇ ਘੱਟ ਆ ਜੀ, ਉਹ ਤੁਹਾਨੂੰ 90 ਰੁਪਏ ਪੈਣਗੇ ਜੀ, ਠੀਕ ਹੈ ਜੀ। ਜਿਹੜੇ 1.5 ਮੀਟਰ ਦੀ ਕੱਟ ਤੱਕ ਰਹਿਣਗੇ ਜਾਂ ਇਸ ਤੋਂ ਘੱਟ ਵਾਲੀ ਕੱਟ ਰਹੂਗੀ, ਉਹ 90 ਰੁਪਏ ਪੈਣ ਵਾਲੇ ਆ। ਤੇ ਜਿਹੜਾ ਪੀਸ 2 ਤੋਂ ਲੈ ਕੇ 5 4 ਤੱਕ ਦੀ ਕੱਟ ਜਿਹੜੀ ਹੈ, ਤੁਹਾਨੂੰ 100 ਰੁਪਏ ਪਰ ਮੀਟਰ ਪੈਣ ਵਾਲੇ। RASIYA ਬ੍ਰੈਂਡ ਚੈੱਕ ਕਰ ਸਕਦੇ ਹੋ ਜੀ ਤੁਸੀਂ, RASIYA ਬ੍ਰੈਂਡ ਚੈੱਕ ਕਰੋ ਜੀ। ਇਹਦੇ ਵਿੱਚ ਕਈ ਤਰ੍ਹਾਂ ਦੇ ਪੀਸ ਆ ਸਾਡੇ ਕੋਲੇ, ਜਿਵੇਂ ਖਾਦੀ ਦੇ ਵਿੱਚ ਆਇਆ, ਇਹ 120 ਰੁਪਏ ਪਰ ਮੀਟਰ ਪਊਗਾ ਜੀ ਖਾਦੀ ਵਾਲਾ, ਠੀਕ ਹੈ ਜੀ। RASIYA ਦੀ ਖਾਦੀ ਹੈ ਜੀ, ਚੈੱਕ ਕਰੋ, ਆਫ ਵਾਈਟ ਦੇ ਵਿੱਚ ਰਹੂਗਾ, ਬਹੁਤ ਪਿਆਰਾ ਪੀਸ ਹੈ। ਜੇਕਰ ਤੁਸੀਂ ਇਹਨੂੰ ਚਿਕਨ ਵਰਕ ਦੀ ਬਾਟਮ ਦੇ ਨਾਲ ਵੀ ਲਓਗੇ ਤੇ ਬਹੁਤ ਪਿਆਰੀ ਸ਼ਰਟ ਬਣਨੀ ਹੈ। ਇਹ ਹੈਗੀ 2.5 ਦੀ ਜਿਹੜੀ ਕੱਟ ਰਹਿਣ ਵਾਲੀ ਹੈ, 235 ਹੈ ਜੀ, ਠੀਕ ਹੈ ਜੀ। 235 ਦੀ ਕੱਟ ਹੈ, ਇਹ ਤੁਹਾਨੂੰ 120 ਰੁਪਏ ਪਰ ਮੀਟਰ ਪੈਣੀ ਹੈ ਜੀ। ਤੁਸੀਂ ਇਹ ਵਾਲੀ ਖਾਦੀ ਦੀ ਸ਼ਰਟ ਐਦਾਂ ਜਿਹੜੀ ਬਾਟਮ ਹੈ ਜੀ ਆਫ ਵਾਈਟ ਚਿਕਨ ਵਰਕ ਵਾਲੀ, ਇਹਦੇ ਨਾਲ ਵੀ ਲੈ ਸਕਦੇ ਹੋ। ਦੇਖੋ ਡਿਜ਼ਾਈਨਿੰਗ ਬਹੁਤ ਪਿਆਰੀ ਬਣਨੀ ਹੈ ਐਦਾਂ ਆਫ ਵਾਈਟ ਬਾਟਮ ਦੇ ਨਾਲ, ਪਿਸਤਾ ਕਲਰ ਦੀ ਬਾਟਮ ਨਾਲ ਵੀ ਤੁਸੀਂ ਲੈ ਸਕਦੇ ਹੋ ਜੀ, ਠੀਕ ਹੈ ਜੀ। 120 ਰੁਪਏ ਪਰ ਮੀਟਰ ਵਿੱਚ ਪਊਗਾ ਪੀਸ, ਚੈੱਕ ਕਰੋ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਚੈੱਕ ਕਰੋ ਜੀ, ਇਹ 270 ਹੈ, ਬਾਟਮ ਹੈ ਜੀ। ਇਹ ਤੁਹਾਨੂੰ ਮੈਚਿੰਗ ਕਰਕੇ ਦਿਖਾਵਾਂਗੇ, ਸ਼ਰਟ ਦੀ ਮੈਚਿੰਗ ਹੈ ਇਹ। ਤੇ ਇਹ ਵਾਲਾ ਚੈੱਕ ਕਰੋ, ਇਹ 2 ਮੀਟਰ ਦਾ ਪੀਸ ਹੈ ਜੀ, 100 ਰੁਪਏ ਮੀਟਰ ਹੋਊਗਾ ਜੀ, ਠੀਕ ਹੈ ਜੀ। 2 ਮੀਟਰ ਦਾ ਪੀਸ ਹੈ, 100 ਰੁਪਏ ਮੀਟਰ ਰਹਿਣ ਵਾਲਾ ਹੈ। ਪੀਸ ਚੈੱਕ ਕਰੋ ਜੀ, ਇਹ 4 ਮੀਟਰ ਦਾ ਪੀਸ ਹੈ, ਦੇਖ ਸਕਦੇ ਹੋ RASIYA ਬ੍ਰੈਂਡ ਦੀ ਕਾਟਨ ਲਾਉਣ ਹੈ ਜੀ, BUTTER ਕਾਟਨ ਸਟੱਫ ਹੁੰਦਾ ਜੀ, ਇਹ ਬਹੁਤ ਸੌਫਟ ਵਾਲਾ ਹੈ। 4 ਮੀਟਰ ਦੀ ਕੱਟ 'ਚ ਮਿਲੂਗਾ ਜੀ। ਇਹ ਪੀਸ ਪਊਗਾ ਤੁਹਾਨੂੰ 400 ਦਾ, 4 ਮੀਟਰ 100 ਰੁਪਏ ਪਰ ਮੀਟਰ ਪੈਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ 3 ਮੀਟਰ ਦਾ ਪੀਸ ਹੈ, ਪਰ ਇਹਦੇ ਵਿੱਚ ਥੋੜਾ ਜਿਹਾ ਲਾਈਟ ਪ੍ਰਿੰਟ ਹੈ। ਤੁਹਾਨੂੰ ਸਿਰਫ ਪੀਸ ਜਿਹੜਾ ਮਿਲੂਗਾ 2.5 ਮੀਟਰ ਦੀ ਕੱਟ 'ਚ ਮਿਲੂਗਾ। 3 ਮੀਟਰ ਦਾ ਪੀਸ ਰਹਿਣ ਵਾਲਾ, ਪਰ 2.5 ਮੀਟਰ ਦੇ ਵਿੱਚ ਮਿਲੂਗਾ। ਇਹ ਵੀ ਤੁਸੀਂ ਐਦਾਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ ਜੀ, ਐਦਾਂ ਬਾਟਮ ਦੇ ਨਾਲ ਲੈ ਸਕਦੇ ਹੋ। ਅੰਬੀਆਂ ਵਾਲਾ ਪੀਸ, ਅੰਬੀਆਂ ਵਾਲੀ ਬਾਟਮ। ਠੀਕ ਹੈ ਜੀ। ਇਹ ਵਾਲਾ ਦੇਖੋ ਜੀ 250। ਠੀਕ ਹੈ ਜੀ, 250 ਦੇ ਵਿੱਚ RASIYA ਬ੍ਰਾਂਡ ਹੈ, ਚੈੱਕ ਕਰ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ। 265 ਹੈ ਜੀ, ਇਹਦੀ ਕੱਟ 265 ਹੈ, ਖਾਦੀ ਦੇ ਵਿੱਚ ਰਹੂਗਾ। ਇਹ 120 ਰੁਪਏ ਪਰ ਮੀਟਰ ਪੈਣ ਵਾਲਾ ਪੀਸ ਹੈ। ਖਾਦੀ ਦੇ ਵਿੱਚ ਸ਼ਰਟ ਹੈ RASIYA ਬ੍ਰਾਂਡ ਦੀ, ਬਿਲਕੁਲ ਸੌਫਟ ਖਾਦੀ ਹੈ ਜੀ। ਆਫ ਵਾਈਟ ਦੇ ਨਾਲ ਲੈ ਲਓ ਜੀ, ਬਹੁਤ ਪਿਆਰੀ ਮੈਚਿੰਗ ਹੈ। ਇਹ ਵਾਲਾ ਪੀਸ ਚੈੱਕ ਕਰੋ। ਇਹ ਵਾਲਾ ਤੁਹਾਨੂੰ ਪੀਸ 2-2 ਮੀਟਰ ਦੇ ਪੀਸ ਹੈ ਜੀ, 4 ਮੀਟਰ ਦਾ ਪੀਸ ਪਊਗਾ ਜੀ। 2 ਮੀਟਰ ਦੇ ਦੋ ਪੀਸ ਹੈ ਜੀ, ਮੋਰ ਪੰਖੀਆ ਕਲਰ ਇਹਦਾ ਬੇਸ ਹੈ। ਦੇਖੋ ਜੀ, ਇਹ ਵੀ 2 ਮੀਟਰ ਦਾ ਪੀਸ ਹੈ, ਇਹ ਵੀ 2 ਮੀਟਰ ਦਾ ਪੀਸ ਹੈ ਜੀ, ਚੈੱਕ ਕਰ ਸਕਦੇ ਹੋ। 4 ਮੀਟਰ ਵੀ ਲੈ ਸਕਦੇ ਹੋ। ਇਹ 2.65 ਦਾ ਪੀਸ ਹੈ ਜੀ, ਪੂਰੇ ਪੀਸ ਵੀ, ਦੋਨੋਂ ਤਿੰਨ ਪੀਸ ਵੀ ਮਿਲਾ ਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, 3.65 ਹੈ ਜੀ ਇਹ। ਠੀਕ ਹੈ ਜੀ, 3.65 ਹੈ, ਚੈੱਕ ਕਰੋ ਜੀ। ਇਹ ਵਾਲਾ ਦੇਖੋ ਜੀ, ਇਹ 4 ਮੀਟਰ ਦਾ ਪੀਸ ਹੈ ਜੀ, ਬਲੈਕ ਬੇਸ ਦੇ ਵਿੱਚ। ਇਹ 4.10 ਦਾ ਜੀ, ਬਲੈਕ ਬੇਸ ਦੇ ਵਿੱਚ ਰਹੂਗਾ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਇਹ ਤੁਸੀਂ ਐਦਾਂ ਪਰਪਲ ਕਲਰ ਦੀ ਬਾਟਮ ਇਹਦੇ ਨਾਲ ਲੈ ਸਕਦੇ ਹੋ। ਪਰਪਲ ਕਲਰ ਦੀ ਬਾਟਮ ਲਗਾ ਕੇ ਤੁਸੀਂ ਇਹ ਵਾਲੀ ਮੈਚਿੰਗ ਕਰ ਸਕਦੇ ਹੋ ਜੀ। ਐਦਾਂ ਪਰਪਲ ਕਲਰ ਦੀ ਬਾਟਮ ਦੇ ਨਾਲ ਬਹੁਤ ਸੋਹਣਾ ਬਣਨਾ ਜੀ ਇਹ ਵਾਲਾ ਸੂਟ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ, 120 ਰੁਪਏ ਪਰ ਮੀਟਰ ਹੈ ਜੀ ਇਹ ਖਾਦੀ ਵਾਲਾ। ਆਫ ਵਾਈਟ ਦੇ ਨਾਲ ਵੀ ਬਹੁਤ ਪਿਆਰੀ ਮੈਚਿੰਗ ਹੈ ਜੀ। ਠੀਕ ਹੈ ਜੀ, ਬਿਲਕੁਲ ਸੌਫਟ ਵਾਲਾ ਸਟਾਫ ਹੈ ਖਾਦੀ ਦੇ ਵਿੱਚ। ਇਹ 4 ਮੀਟਰ ਦਾ ਰਹੂਗਾ, RASIYA brand cotton lawn butter cotton ਹੈ ਜੀ, ਬਿਲਕੁਲ ਸੌਫਟ ਸਟਾਫ ਹੈ। ਇਹ ਵਾਲਾ 4.25 ਮੀਟਰ, 3.25 ਮੀਟਰ ਹੈ ਜੀ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਫਰੋਕ ਬਣਾ ਸਕਦੇ ਹੋ 3.25 ਮੀਟਰ ਦੀ। ਠੀਕ ਹੈ ਜੀ, 3.25 ਮੀਟਰ ਦੀ ਫਰੋਕ ਬਣਾ ਸਕਦੇ ਹੋ। ਇਹਦੇ ਨਾਲ ਤੁਸੀਂ ਸਾਡੇ ਕੋਲ ਐਦਾਂ ਮੈਚਿੰਗ ਪੈਰਟ ਕਲਰ ਦੀ ਬਾਟਮ ਵੀ ਲੈ ਸਕਦੇ ਹੋ ਜੀ। ਇਹਦੀ ਮੈਚਿੰਗ ਬਾਟਮ ਵੀ ਮਿਲੂਗੀ ਤੁਹਾਨੂੰ। ਦੇਖੋ ਜੀ, ਇਹ ਵਾਲੀ ਬਾਟਮ ਲੈ ਸਕਦੇ ਹੋ, ਸੇਮ ਮੈਚਿੰਗ ਹੈ। ਜੇਕਰ ਤੁਸੀਂ ਫਰੋਕ ਬਣਾਉਣੀ ਹੈ ਤੇ ਇਹ ਵਾਲੀ ਨਾਲ ਬਾਟਮ ਲੈ ਸਕਦੇ ਹੋ। ਇਹ ਚੈੱਕ ਕਰੋ ਜੀ, ਇਹ ਵੀ 4 ਮੀਟਰ ਦਾ ਪੀਸ ਰਹੂਗਾ। ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। 4.25 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ ਇਹ। ਇਹ ਵੀ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਚੈੱਕ ਕਰੋ, ਛੋਟਾ ਛੋਟਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਜਿਹਾ। ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ 2 ਮੀਟਰ ਦੇ ਵਿੱਚ। ਠੀਕ ਹੈ ਜੀ, 2 ਮੀਟਰ ਦਾ ਪੀਸ ਹੈ ਤੇ ਇਹ ਵੀ 2 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਤੁਸੀਂ 2-2 ਮੀਟਰ ਦੇ ਦੋ ਪੀਸ ਵੀ ਲੈ ਸਕਦੇ ਹੋ, ਇੱਕ ਪੀਸ ਲੈਣਾ ਇੱਕ ਪੀਸ ਵੀ ਲੈ ਸਕਦੇ ਹੋ। 100 ਰੁਪਏ ਪਰ ਮੀਟਰ। ਇਹ 4.10 ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ 4.10।
ਇਹ 2.5 ਮੀਟਰ ਦਾ ਸ਼ਰਟ ਪੀਸ ਹੈ ਜੀ। ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਘੁਲੀ ਮਿਲੀ ਜੀ ਪ੍ਰਿੰਟਿੰਗ ਹੈ ਇਹਦੀ। RASIYA ਬ੍ਰਾਂਡ ਹੈ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ, ਇਹ ਸਾਡੇ ਕੋਲੇ ਮਸਲੀਨ ਦੀ ਸ਼ਰਟ ਹੈ ਜੀ। ਠੀਕ ਹੈ ਜੀ, ਮਸਲੀਨ ਦੀਆਂ ਸ਼ਰਟ ਹੈ, ਚੈੱਕ ਕਰੋ। ਇਹ ਡਬਲ ਪਣੇ ਦੇ ਵਿੱਚ ਰਹਿਣ ਵਾਲੀ ਹੈ। ਦੇਖੋ ਜੀ, ਇਹ ਵਾਲਾ ਇਹਦਾ ਨੈਕ ਬਣਿਆ ਹੋਇਆ। ਇਹ ਤੁਸੀਂ ਸ਼ਰਟ ਬਣਾ ਸਕਦੇ ਹੋ, ਫਰਸ਼ੀ ਸਲਵਾਰ ਰੈਡੀ ਕਰ ਸਕਦੇ ਹੋ ਜੀ ਇਹਦੇ ਨਾਲ, ਕਿਉਂਕਿ ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹ ਨੈਕ ਆਉਣਾ ਜੀ ਇਹਦਾ ਸ਼ਰਟ ਦਾ, ਡਬਲ ਪਣੇ ਦੇ ਵਿੱਚ ਰਹੂਗੀ ਜੀ ਸ਼ਰਟ ਇਹ। ਠੀਕ ਹੈ ਜੀ, ਇਹ ਨੈਕ ਆਉਣਾ, ਐਦਾਂ ਫੋਲਡ ਕਰਕੇ ਸ਼ਰਟ ਪਾਉਣੀ ਹੈ, ਪਣਾ ਇਹਦਾ ਡਬਲ ਹੈ। ਦੇਖੋ ਜੀ, ਮਸਲੀਨ ਦੀ ਬਿਲਕੁਲ ਸੌਫਟ ਮਸਲੀਨ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲੀ ਹੈ, ਬਿਲਕੁਲ ਸੌਫਟ ਮਸਲੀਨ। ਠੀਕ ਹੈ ਜੀ, ਇੱਕ ਇਹ ਵਾਲੀ ਸ਼ਰਟ ਰਹੂਗੀ ਜੀ, ਨਾਲ ਅਟੈਚ ਹੈ, ਦੋ ਸ਼ਰਟਾਂ ਅਟੈਚ ਹੈ ਜੀ ਨਾਲ। ਠੀਕ ਹੈ ਜੀ, ਇਹਦੇ ਨਾਲ ਹੀ ਤੁਹਾਨੂੰ ਇਹਦੀਆਂ ਬਾਜ਼ੂ ਮਿਲਣਗੀਆਂ। ਸ਼ਾਰਟ ਸ਼ਰਟ ਬਣਾ ਲਓ ਜੀ, ਬਹੁਤ ਪਿਆਰੀ ਬਣਨੀ ਆ। ਇਹ ਵਾਲੀਆਂ ਸਾਈਡ ਤੇ ਇਹਦੀਆਂ ਬਾਜ਼ੂ ਆ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਸਿਰਫ 300 ਦੀ ਸ਼ਰਟ ਪੈਣ ਵਾਲੀ ਹੈ ਜੀ ਮਸਲੀਨ ਦੀ, ਬਿਲਕੁਲ ਸੌਫਟ ਮਸਲੀਨ ਹੈ ਜੀ, 300 ਦੀ ਸ਼ਰਟ ਪਊਗੀ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ, ਬਿਲਕੁਲ ਸੌਫਟ ਵਾਲਾ ਸਟਾਫ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ 135 ਹੈ ਜੀ। ਆਫ ਵਾਈਟ ਦੇ ਨਾਲ ਵੀ ਲੈ ਸਕਦੇ ਹੋ, ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ 2 ਮੀਟਰ ਦਾ ਪੀਸ ਹੈ। ਐਦਾਂ ਦੀ ਇਹ ਨਾਲ ਤੁਸੀਂ ਸੇਮ ਮੈਚਿੰਗ ਬਾਟਮ ਲੈ ਸਕਦੇ ਹੋ। ਦੇਖੋ ਜੀ, ਸੇਮ ਮੈਚਿੰਗ ਬਾਟਮ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ, 430 ਹੈ ਜੀ। ਪ੍ਰਿੰਟਿੰਗ ਦੇਖੋ ਬਹੁਤ ਹੀ ਜ਼ਿਆਦਾ ਪਿਆਰੀ ਹੈ, 430 ਦਾ ਪੀਸ ਹੈ। ਠੀਕ ਹੈ ਜੀ, ਇਹ ਵੀ 4 ਮੀਟਰ ਰਹੂਗਾ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, 4 ਮੀਟਰ ਦਾ ਪੀਸ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ 2 ਮੀਟਰ ਦਾ ਸ਼ਾਰਟ ਪੀਸ ਰਹੂਗਾ ਜੀ, ਤੇ ਇਹ ਨਾਲ ਤੁਸੀਂ ਲੈ ਸਕਦੇ ਹੋ ਇਹਦੇ ਮੈਚਿੰਗ ਬਾਟਮ, ਐਦਾਂ ਮੈਚਿੰਗ ਬਾਟਮ ਲੈ ਲਓ ਜੀ, ਬਹੁਤ ਪਿਆਰਾ ਜਿਹਾ ਬਣਨਾ ਇਹ, ਆਫ ਵਾਈਟ ਨਾਲ ਵੀ ਬਹੁਤ ਪਿਆਰਾ ਬਣਨਾ। 2 ਮੀਟਰ ਦਾ ਸ਼ਾਰਟ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਰਹੂਗਾ ਇਹ ਵੀ ਰਹੂਗਾ ਜੀ ਬਿਲਕੁਲ ਖਾਦੀ ਦੇ ਵਿੱਚ, ਇੰਨਾ ਸੌਫਟ ਸਟਾਫ ਹੈ ਜੀ ਖਾਦੀ ਵਾਲਾ, RASIYA ਬ੍ਰਾਂਡ ਦਾ, BUTTER ਕੋਟਨ ਦੀ ਤਰ੍ਹਾਂ ਬਿਲਕੁਲ ਸੌਫਟ, 2 ਮੀਟਰ ਦਾ ਪੀਸ ਹੈ ਜੀ ਖਾਦੀ ਦਾ ਇਹ। ਠੀਕ ਹੈ ਜੀ, ਇਹ ਤੁਹਾਨੂੰ 120 ਰੁਪਏ ਲੱਗੂਗਾ ਜੀ। ਐਦਾਂ ਆਫ ਵਾਈਟ ਬਾਟਮ ਨਾਲ ਵੀ ਬਹੁਤ ਪਿਆਰੀ ਮੈਚਿੰਗ ਹੈ ਜੀ ਇਹਦੀ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ 2 ਮੀਟਰ ਦਾ ਪੀਸ ਹੈ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ। ਇਹ ਵਾਲੀ ਬਾਟਮ ਲਗਾ ਸਕਦੇ ਹੋ ਮੈਚਿੰਗ, ਠੀਕ ਹੈ ਜੀ। ਚੈੱਕ ਕਰੀ ਚੱਲੋ, ਇਹ ਵਾਲੀ ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਜੇ ਲਾਈਟ ਚਾਰਟ ਲੈਣਾ ਤਾਂ ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਜੀ ਤੁਸੀਂ। ਅਗਲਾ ਪੀਸ ਚੈੱਕ ਕਰੋ, ਇਹ ਵਾਲਾ ਚੈੱਕ ਕਰੋ ਜੀ, ਇਹ 4 ਮੀਟਰ ਦਾ ਪੀਸ ਰਹੂਗਾ, ਪਰ ਇਹਦੇ ਵਿੱਚ ਥੋੜਾ ਜਿਹਾ ਲਾਈਟ ਪ੍ਰਿੰਟ ਆਉਂਦਾ। ਇੱਕ ਇਹ ਵਾਲਾ ਪੀਸ ਰਹੂਗਾ ਜੀ 125 ਦਾ, ਠੀਕ ਹੈ ਜੀ, 125 ਦਾ ਪੀਸ ਰਹੂਗਾ। ਇਹ ਵਾਲੇ ਤੁਹਾਨੂੰ ਪੀਸ ਥੋੜਾ ਜਿਹਾ ਲਾਈਟ ਪ੍ਰਿੰਟ ਆ, ਇਹ ਤੁਹਾਨੂੰ 90 ਰੁਪਏ ਪਰ ਮੀਟਰ ਪੈਣ ਵਾਲੇ ਆ ਜੀ। ਪੂਰਾ ਸੂਟ ਬਣੂਗਾ ਜੀ ਤੁਹਾਡਾ ਖੁੱਲਾ ਡੁੱਲਾ, ਤੇ ਇਹ 90 ਰੁਪਏ ਮਿਲੂਗਾ ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਲਾਈਟ ਪ੍ਰਿੰਟ ਆਉਂਦਾ, ਥੋੜਾ ਜਿਹਾ ਲਾਈਟ ਪ੍ਰਿੰਟ ਆਉਂਦਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਹਾਨੂੰ 2.5 ਮੀਟਰ ਦਾ ਸ਼ਰਟ ਪੀਸ ਪੈਣ ਵਾਲਾ, ਇਦਾਂ ਦਾ ਤੁਹਾਨੂੰ ਪੂਰਾ ਸੂਟ ਵੀ ਮਿਲ ਸਕਦਾ। ਇਹ 2.5 ਮੀਟਰ ਦਾ ਸ਼ਰਟ ਪੀਸ ਹੈ ਜੀ। ਇਹ ਚੈੱਕ ਕਰੋ ਜੀ, 175 ਹੈ। ਇਹਦੇ ਵਿੱਚ ਕਈ ਪੀਸ ਆ ਸਾਡੇ ਕੋਲ, 175 ਦੇ ਵਿੱਚ ਰਹੂਗਾ। ਜੇ ਤੁਸੀਂ 175 ਲੈਣਾ ਤਾਂ ਤੁਹਾਨੂੰ ਇਹ ਵਾਲਾ ਜਿਹੜਾ ਪੀਸ ਹੈ 90 ਰੁਪਏ ਪਊਗਾ ਜੀ। ਇਹ ਵਾਲਾ ਚੈੱਕ ਕਰੋ, ਇਹ 2.5 ਮੀਟਰ ਦੀ ਬਾਟਮ ਰਹੂਗੀ ਜੀ, ਠੀਕ ਹੈ ਜੀ। ਇਹ ਵਾਲਾ ਲਓਗੇ ਤੁਸੀਂ ਸ਼ਰਟ ਪੀਸ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਦੇਖੋ ਜੀ, 2.5 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ। ਜੇਕਰ ਆਫ ਵਾਈਟ ਬਾਟਮ ਨਾਲ ਲਗਾਉਂਗੀ ਉਸ ਤੋਂ ਵੀ ਜ਼ਿਆਦਾ ਪਿਆਰਾ ਹੋਣਾ, ਠੀਕ ਹੈ ਜੀ। ਇਹ ਸੀ 2.5 ਮੀਟਰ ਦਾ ਸ਼ਰਟ ਪੀਸ ਤੇ 2.5 ਮੀਟਰ ਦੀ ਹੀ ਬਾਟਮ ਰਹਿਣ ਵਾਲੀ ਹੈ। ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਚੈੱਕ ਕਰੋ, ਇਹ 1.5 ਮੀਟਰ ਦਾ ਪੀਸ ਹੀ ਰਹਿਣ ਵਾਲਾ ਜੀ, ਤੁਹਾਨੂੰ 90 ਰੁਪਏ ਪਰ ਮੀਟਰ ਪਊਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹਦੇ ਉੱਪਰ ਪੂਰਾ ਆਰੀ ਵਰਕ ਹੋਇਆ, ਠੀਕ ਹੈ ਜੀ। ਪੀਸ ਦੇ ਉੱਪਰ ਆਰੀ ਵਰਕ ਹੋਇਆ, ਪਰ 2 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ ਇਹ, ਤੇ ਇਹਦੇ ਨਾਲ ਮੈਚਿੰਗ ਤੁਹਾਨੂੰ 2 ਮੀਟਰ ਦੀ ਬਾਟਮ ਮਿਲ ਜੂਗੀ। ਇਹ 4 ਮੀਟਰ ਦਾ ਪੀਸ ਹੈ ਜੀ, ਇਹਦੇ ਵਿੱਚ 2 ਮੀਟਰ ਦੀ ਬਾਟਮ ਮਿਲ ਜੂਗੀ। ਸੇਮ ਮੈਚਿੰਗ ਹੈ, ਦੇਖੋ ਆਪਸ ਵਿੱਚ ਬਹੁਤ ਪਿਆਰੀ ਮੈਚਿੰਗ ਹੈ, ਸੇਮ ਮੈਚਿੰਗ ਹੈ, ਸੇਮ ਪ੍ਰਿੰਟ ਹੈ। ਤੇ ਇਹ ਵਾਲੀ ਸ਼ਰਟ ਤੁਹਾਨੂੰ 120 ਰੁਪਏ ਪਰ ਮੀਟਰ ਪੈਣੀ ਹੈ ਕਿਉਂਕਿ ਆਰੀ ਵਰਕ ਹੋਇਆ ਜੀ ਇਹਦੇ ਉੱਪਰ। ਇਹ ਚੈੱਕ ਕਰੋ ਜੀ, 145 ਪੀਸ ਹੈ ਜੀ ਇਹ, 145। ਇਹ 275 ਹੈ ਜੀ, ਠੀਕ ਹੈ ਜੀ। 2.75 ਮੀਟਰ ਦਾ ਸ਼ਰਟ ਪੀਸ ਰਹੂਗਾ, 275 ਹੈ ਜੀ। ਇਹਦੇ ਵਿੱਚ ਇੱਕ ਪੀਸ ਰਹੂਗਾ 110 ਦਾ। ਜੇ ਤੁਹਾਡਾ ਸਟ੍ਰੇਟ ਬਾਟਮ ਨਾਲ ਪੂਰਾ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਪੂਰਾ ਸੂਟ ਵੀ ਲੈ ਸਕਦੇ ਹੋ ਜੀ। ਇਹ ਵੀ 275 ਹੈ, ਤੁਹਾਨੂੰ ਪਹਿਲਾਂ ਵੀ ਇੱਕ ਪੀਸ ਦਿਖਾਇਆ ਸੀ, ਦੋਨੋਂ ਪੀਸ ਮਿਲਾ ਕੇ ਤੁਸੀਂ ਸੂਟ ਲੈ ਸਕਦੇ ਹੋ। ਦੇਖੋ ਜੀ, ਪੂਰਾ ਸੂਟ ਵੀ ਲੈ ਸਕਦੇ ਹੋ, ਦੋ ਪੀਸ ਰਹਿਣਗੇ। ਇਹ 275 ਦਾ ਪੀਸ ਰਹੂਗਾ।
ਇਹ 175 ਰਹੂਗਾ ਜੀ। ਠੀਕ ਹੈ ਜੀ, ਪੂਰਾ ਸੂਟ ਬਣਾ ਸਕਦੇ ਹੋ ਆਪਸ ਵਿੱਚ ਦੋ ਪੀਸ ਲੈ ਕੇ। ਇਹ ਵਾਲਾ ਚੈੱਕ ਕਰੋ ਜੀ, ਇਹ ਜਿਹੜਾ ਪੀਸ ਰਹੂਗਾ ਜੀ, ਇਹ ਸ਼ਰਟ ਪੀਸ ਹੈ ਜੀ। ਸੈਂਟਰ 'ਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪਲੇਨ ਆਉਣਾ, ਇਹਦੇ ਵਿੱਚ ਤੁਸੀਂ ਕੋਈ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਸ਼ਰਟ ਦਾ ਸੈਂਟਰ ਆਣਾ ਜੀ। ਠੀਕ ਹੈ ਜੀ, ਸ਼ਰਟ ਦਾ ਸੈਂਟਰ ਆਣਾ, ਇਹ ਸ਼ਰਟ ਦੀ ਬੈਕ ਰਹਿਣੀ ਹੈ ਜੀ। ਬਹੁਤ ਪਿਆਰਾ ਜਿਹਾ ਪੀਸ ਹੈ। ਇਹਨੂੰ ਤੁਸੀਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਇੱਥੇ ਕੋਈ ਡਿਜ਼ਾਈਨਿੰਗ ਕਰ ਲਓ ਆਪਣੀ, ਪੇਂਟ ਕਰ ਲਓ ਜੀ, ਵਰਕ ਕਰਵਾ ਲਓ। ਠੀਕ ਹੈ ਜੀ, ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ। ਜੇ ਸੇਮ ਬਾਟਮ ਲੈਣੀ ਹੈ ਤਾਂ ਇਹ ਬਾਟਮ ਲੈ ਸਕਦੇ ਹੋ। ਇਹ ਬਾਟਮ ਦੇ ਵਿੱਚ ਥੋੜਾ ਜਿਹਾ ਡਿਫੈਕਟ ਹੈ, ਪਰ ਸਟ੍ਰੇਟ ਬਾਟਮ ਬਣੂਗੀ ਜੀ ਤੁਹਾਡੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ। ਇਹਦੇ ਨਾਲ ਤੁਸੀਂ ਗ੍ਰੇ ਕਲਰ ਦੀ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਇਹ ਵੀ ਸ਼ਰਟ ਪੀਸ ਰਹੂਗਾ, ਪਰ ਇਹਦਾ ਜਿਹੜੀ ਆ ਸ਼ਾਰਟਸ ਪੈਣਾ ਜੀ, ਸ਼ਾਰਟ ਸ਼ਰਟ ਪੀਸ ਪਊਗਾ ਜੀ, ਕਿਉਂਕਿ ਲੈਂਥ ਥੋੜੀ ਜਿਹੀ ਕਮ ਹੈ ਇਹਦੀ ਫਰੰਟ ਦੀ, ਤੇ ਤੁਹਾਨੂੰ ਇਹ 90 ਰੁਪਏ ਮੀਟਰ ਹੀ ਪਊਗਾ ਜੀ। ਬਹੁਤ ਪਿਆਰਾ ਜਿਹਾ ਕਲਰ ਹੈ ਇਹਦਾ, 90 ਰੁਪਏ ਪਰ ਮੀਟਰ ਪਊਗਾ ਜੀ ਇਹ। ਇਹ ਦੇਖੋ ਜੀ, ਇਹ ਜਿਹੜਾ ਸ਼ਰਟ ਰਹਿਣ ਵਾਲਾ, ਇਹ RASIYA ਦਾ ਹੀ ਆ। ਇਹ ਤੁਹਾਡੀ ਫਰੋਕ ਬਣਨੀ ਹੈ ਜੀ, ਇਹਦੇ ਚ ਕਲੀਆਂ ਬਣੀਆਂ ਹੋਈਆਂ। ਦੇਖੋ ਜੀ, ਇਹ ਜੇਕਰ ਤੁਸੀਂ ਲੌਂਗ ਫਰੋਕ ਬਣਾਉਣੀ ਹੈ ਤਾਂ ਬਣਾ ਸਕਦੇ ਹੋ। ਇਹ ਵਿੱਚ ਸੈਂਟਰ ਚੋਂ ਕਲੀਆਂ ਕੱਟ ਕੇ ਤੁਹਾਡੀ ਫਰੋਕ ਰੈਡੀ ਹੋਣੀ ਆ ਪੂਰੀ ਲੌਂਗ। ਦੇਖੋ ਜੀ, ਪੂਰੀ ਲੌਂਗ ਫਰੋਕ ਰੈਡੀ ਹੋਣੀ ਹੈ। ਕੋਰਾ ਕਾਟਨ ਦੇ ਵਿੱਚ ਰਹੂਗਾ ਜੀ ਇਹ ਸਟੱਫ, ਬਹੁਤ ਹੀ ਵਧੀਆ, ਬਿਲਕੁਲ ਸੌਫਟ ਵਾਲਾ, ਵਿਦਆਊਟ ਲਾਈਨਿੰਗ ਬਣਨ ਵਾਲਾ, ਕਿਸੇ ਤਰ੍ਹਾਂ ਦੀ ਕੋਈ ਸਕੈਨ ਨਹੀਂ ਦਿਖ ਰਹੀ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਰਹੇ ਆ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਸਕੈਨ ਨਹੀਂ ਦਿਖ ਰਹੀ ਇਹਦੇ ਵਿੱਚ ਦੀ। ਇਹ ਦੇਖੋ ਜੀ, ਇਦਾਂ ਕਲੀਆਂ ਬਣੀਆਂ ਹੋਈਆਂ, ਕਲੀਆਂ ਨੂੰ ਕੱਟ ਕੱਟ ਕੇ ਲੌਂਗ ਫਰੋਕ ਬਣਨੀ ਹੈ ਜੀ ਇਹਦੀ। ਇਹ ਵੀ ਤੁਹਾਨੂੰ 100 ਰੁਪਏ ਮੀਟਰ ਹੀ ਪੈਣ ਵਾਲਾ ਜੀ। ਬਿਲਕੁਲ ਪਿਓਰ ਕਾਟਨ ਹੈ ਜੀ ਇਹ। ਇਹ ਦੇਖੋ ਜੀ, ਇਹ ਮੈਚਿੰਗ ਲੈ ਸਕਦੇ ਹੋ। 180 ਪੀਸ ਹੈ ਜੀ, 180 ਆ, ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇਹ ਵਾਲੀ ਮੈਚਿੰਗ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਮੋਰ ਪੰਖੀਆ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, 2.5 ਮੀਟਰ ਦਾ ਸ਼ਰਟ ਪੀਸ ਰਹੂਗਾ। ਇਹ ਵਾਲਾ 240 ਦੇ ਵਿੱਚ ਰਹੂਗਾ ਜੀ ਸ਼ਰਟ ਪੀਸ, ਵਿੱਚ ਡਿਫੈਕਟ ਹੈ, 90 ਰੁਪਏ ਪਰ ਮੀਟਰ ਪਊਗਾ ਜੀ। ਥੋੜਾ ਜਿਹਾ ਲਾਈਟ ਪ੍ਰਿੰਟ ਆਂਦਾ। ਇਹ ਵਾਲੇ ਕਾਫੀ ਪੀਸ ਅਵੇਲੇਬਲ ਹੈ, ਪੂਰਾ ਸੂਟ ਵੀ ਲੈ ਸਕਦੇ ਹੋ। 2 ਮੀਟਰ ਦਾ ਪੀਸ ਹੈ ਜੀ, ਇਹ 230 ਦਾ ਪੀਸ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਬਣਨਾ ਜੀ ਇਹਦਾ। ਠੀਕ ਹੈ ਜੀ, ਥੋੜਾ ਜਿਹਾ ਡਿਫੈਕਟ ਹੈ, ਉਹ ਲੈਸ 'ਚ ਦਿੱਤਾ ਜਾਊਗਾ। ਜਿਹੜਾ ਡਿਫੈਕਟ ਵਾਲੇ ਪੀਸ ਉਹ 90 ਰੁਪਏ ਦਿੱਤੇ ਜਾਣਗੇ ਜੀ। ਚੈੱਕ ਕਰੋ ਜੀ, ਕਾਫੀ ਪੀਸ ਅਵੇਲੇਬਲ ਹੈ, ਪੂਰਾ ਸੂਟ ਬਣਾ ਸਕਦੇ ਹੋ ਤੁਸੀਂ। ਇਹ ਵਾਲਾ ਚੈੱਕ ਕਰੋ ਜੀ, 370 ਦੇ ਵਿੱਚ ਰਹੂਗਾ, 370 ਦਾ ਜਿਹਦਾ ਸੂਟ ਬਣਦਾ ਲੈ ਸਕਦੇ ਹੋ ਜੀ।
ਇਹ ਚੈੱਕ ਕਰੋ ਜੀ, 180 ਹੈ, ਠੀਕ ਹੈ ਜੀ। ਇਹ 490 ਹੈ ਜੀ। ਤਿੰਨ ਪੀਸ ਹੈ ਸਾਡੇ ਕੋਲ ਇਦਾਂ ਦੇ। ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਇਹਦਾ, ਚੈੱਕ ਕਰੋ, ਪ੍ਰਿੰਟਿੰਗ ਬਹੁਤ ਪਿਆਰੀ ਆ। ਇਹ 280 ਦੇ ਵਿੱਚ ਪੈਣ ਵਾਲਾ ਜੀ, ਆਫ ਵਾਈਟ ਬਾਟਮ ਨਾਲ ਹੀ ਬਹੁਤ ਪਿਆਰੀ ਮੈਚਿੰਗ ਹੈ ਇਹਦੀ। ਇਹ ਵਾਲਾ ਚੈੱਕ ਕਰੋ ਜੀ, ਇਹ 2 ਮੀਟਰ ਦਾ ਪਊਗਾ ਜੀ ਪੀਸ। ਇਹ ਵਾਲੀ ਲੈ ਸਕਦੇ ਹੋ ਨਾਲ ਬਾਟਮ ਤੁਸੀਂ ਐਦਾਂ ਦੀ ਮੈਚਿੰਗ ਕਰਕੇ, ਆਫ ਵਾਈਟ ਦੇ ਨਾਲ ਵੀ ਲੈ ਸਕਦੇ ਹੋ ਜੀ। ਸਾਰੇ ਪ੍ਰਿੰਟ ਬਹੁਤ ਪਿਆਰੇ ਰਹਿਣ ਵਾਲੇ ਆ ਜੀ। ਇਹ ਚੈੱਕ ਕਰੋ, ਇਹ 240 ਦਾ ਸ਼ਰਟ ਪੀਸ ਰਹੂਗਾ। ਦੇਖੋ ਜੀ, 240 ਦਾ ਸ਼ਰਟ ਪੀਸ ਰਹੂਗਾ। ਇਹ ਵਾਲੀ ਬਾਟਮ ਵੀ ਤੁਸੀਂ ਲੈ ਸਕਦੇ ਹੋ, ਪਿੰਕ ਕਲਰ ਦੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ ਜੀ। ਠੀਕ ਹੈ ਜੀ, ਪਿੰਕ ਕਲਰ ਦੀ ਬਾਟਮ ਲਗਾ ਲਓ, ਉਹ ਵੀ ਅੱਛੀ ਲੱਗਣੀ ਇਹਦੇ ਨਾਲ। ਇਹ 220 ਦਾ, ਪਰ ਥੋੜਾ ਜਿਹਾ ਡਿਫੈਕਟ ਹੈ ਇਸ ਪੀਸ ਦੇ ਵਿੱਚ। ਪ੍ਰਿੰਟ ਦੇਖੋ ਬਹੁਤ ਪਿਆਰਾ, 220 ਦਾ ਹੈ। ਇਹ ਤੋਂ 90 ਰੁਪਏ ਮੀਟਰ ਪਊਗਾ ਜੀ। ਇਹਦੇ 'ਚ ਥੋੜਾ ਜਿਹਾ ਲਾਈਟ ਪ੍ਰਿੰਟ ਆਂਦਾ ਬਸ, ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ। ਸੈਂਟਰ ਦੇ ਵਿੱਚ ਥੋੜਾ ਲਾਈਟ ਪ੍ਰਿੰਟ ਆ ਜਾਂਦਾ, ਉਹਦੇ ਕਰਕੇ ਐਦਾਂ ਜੀ ਇਹ। ਪਰ ਜਿਹੜੀਆਂ ਮੇਰੀਆਂ ਭੈਣਾਂ ਘਰੇ ਸਟਿਚਿੰਗ ਕਰਦੀਆਂ ਉਹ ਕੱਢ ਸਕਦੀਆਂ। ਤੇ ਇਹ ਤੁਹਾਨੂੰ 90 ਰੁਪਏ ਮੀਟਰ ਹੀ ਪੈਣ ਵਾਲੇ ਪੀਸ ਹੈ ਜੀ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਇਹਨਾਂ ਪੀਸਾਂ ਦਾ। ਠੀਕ ਹੈ ਜੀ। ਇਹ ਚੈੱਕ ਕਰੋ ਜੀ, 460 ਦਾ, ਠੀਕ ਹੈ ਜੀ। ਇਹ 460 ਪੀਸ ਹੈ। ਦੇਖੋ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਦਾ। ਇਹ ਵਾਲਾ ਪੀਸ ਵੀ ਤੁਹਾਨੂੰ ਮਿਲੂਗਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖੋ ਜੀ, ਇਹ ਵੀ ਤੁਹਾਨੂੰ 2 ਮੀਟਰ ਦਾ ਸ਼ਾਰਟ ਪੀਸ ਪੈਣ ਵਾਲਾ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ, ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਜੀ। ਇਹ ਚੈੱਕ ਕਰੋ ਜੀ, ਇੱਕ ਸ਼ਰਟ ਪੀਸ ਹੈ ਜੀ ਖਾਦੀ ਦੇ ਵਿੱਚ ਸਾਡੇ ਕੋਲੇ। ਠੀਕ ਹੈ ਜੀ, ਇਹ ਖਾਦੀ ਦੇ ਵਿੱਚ ਸ਼ਰਟ ਪੀਸ ਰਹੂਗਾ। ਦੇਖੋ ਜੀ, ਸੈਂਟਰ 'ਚ ਇਹ ਵਾਲਾ ਡਿਜ਼ਾਈਨਿੰਗ ਆਉਣੀ ਆ, ਸ਼ਰਟ ਦਾ ਸੈਂਟਰ ਆਉਣਾ। ਠੀਕ ਹੈ ਜੀ, ਇਹ ਸ਼ਰਟ ਦੀਆਂ ਬਾਜ਼ੂ ਆ, ਇਹ ਵਾਲਾ ਇੱਧਰ ਸ਼ਰਟ ਦੀਆਂ ਬਾਜ਼ੂ ਆ ਜੀ। ਇਹ ਇਹਦੀ ਬੈਕ ਆਊਗੀ ਐਦਾਂ, ਦੋ ਸ਼ਰਟ ਪੀਸ ਹੈ ਜੀ ਇਹ। ਦੇਖੋ ਜੀ, ਐਦਾਂ ਹੀ ਸ਼ਰਟ ਦੀ ਬੈਕ ਆਉਣੀ ਆ ਜੀ। ਇਹ ਖਾਦੀ ਦੇ ਵਿੱਚ ਰਹੂਗਾ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ। 120 ਰੁਪਏ ਪਰ ਮੀਟਰ ਪੈਣ ਵਾਲੀ ਸ਼ਰਟ ਹੈ ਜੀ ਇਹ ਤੁਹਾਨੂੰ। ਬਿਲਕੁਲ ਸੌਫਟ ਖਾਦੀ ਹੈ ਜੀ, ਬਿਲਕੁਲ ਸੌਫਟ ਵਾਲਾ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।